ਕਈ ਰੋਜ਼ ਤੋਂ ਬਹੁਤ ਭਾਰੀ ਬਾਰਿਸ਼ ਹੋਣ ਕਾਰਨ ਪਿੰਡ ਭੜੀ ਮਾਨਸਾ, ਹਲਕਾ ਅਮਰਗੜ੍ਹ ਦੇ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰ ਚੁੱਕਿਆ ਹੈ, ਜਿੱਥੇ ਕਿ ਬਹੁਤ ਜੀਰੀਆਂ ਖਤਮ ਹੋ ਚੁੱਕੀਆਂ ਨੇ, ਡੁੱਬ ਚੁੱਕੀਆਂ ਨੇ। ਵੇਖ ਸਕਦੇ ਹੋ, ਦੂਰ ਦੂਰ ਤੱਕ ਪਾਣੀ ਚੱਲ ਰਿਹਾ ਹੈ। ਕਿਸੇ ਵੀ ਤਰ੍ਹਾਂ ਲੰਘਣ ਨੂੰ ਵੀ ਰਸਤੇ ਨਹੀਂ ਰਹੇ। ਪਾਣੀ ਵਾਲੇ ਕੋਠੇ ਉਹ ਗਿਰ ਰਹੇ ਨੇ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਅਤੇ ਬਹੁਤ ਜ਼ਿਆਦਾ ਬਾਰਿਸ਼ ਹੋਣ ਕਾਰਨ ਸਾਰੇ ਰਸਤੇ ਬਲੌਕ ਹੋ ਚੁੱਕੇ ਨੇ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਭੜੀ ਮਾਨਸਾ ਵਿਖੇ, ਜਿੱਥੇ ਕਈ ਰੋਜ਼ ਤੋਂ ਬਾਰਿਸ਼ ਹੋ ਰਹੀ ਆ ਤੇ ਪਿੰਡ ਦੇ ਆਲੇ ਦੁਆਲੇ ਬਹੁਤ ਜ਼ਿਆਦਾ ਪਾਣੀ ਭਰ ਚੁੱਕਿਆ ਅਤੇ ਫਸਲਾਂ ਡੁੱਬ ਚੁੱਕੀਆਂ ਨੇ। ਜੀਰੀਆਂ ਦਾ ਬੁਰਾ ਹਾਲ ਹੈ, ਦੂਰ ਦੂਰ ਤੱਕ ਪਾਣੀ ਦਿਖਾਈ ਦੇ ਰਿਹਾ। ਸਾਡੇ ਨਾਲ ਕਿਸਾਨ ਆਗੂ ਹਰਦੀਪ ਸਿੰਘ ਸਿੱਧੂ ਹਾਜ਼ਰ ਹਨ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਹਾਂਜੀ ਹਰਦੀਪ ਸਿੰਘ ਜੀ, ਪਿੰਡ ਦਾ ਕੀ ਹਾਲ ਆ, ਪਾਣੀ ਕਿੰਨਾ ਕੁ ਭਰ ਚੁੱਕਿਆ ਹੈ?
ਪਿਛਲੇ 5-6 ਦਿਨਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ ਜੀ। ਸਾਡੇ ਪਿੰਡ ਦਾ ਹਾਲ ਤੁਹਾਨੂੰ ਦਿਸ ਹੀ ਰਿਹਾ ਹੈ। ਬਹੁਤ ਜ਼ਿਆਦਾ ਮਾੜਾ ਹਾਲ ਆ ਜੀ। ਘਰਾਂ ਡੁੱਬੇ ਪਏ ਨੇ, ਗੁਰੂ ਘਰ ਦੇ ਲਵੇ ਪਾਣੀ ਲੱਗਿਆ ਪਿਆ, ਵਾਟਰ ਬਾਕਸ ਤੇ ਜਾਣ ਨੂੰ ਕੋਈ ਰਾਹ ਨਹੀਂ ਰਿਹਾ। ਸਾਰੇ ਰਸਤੇ ਸਾਡੇ ਪਿੰਡ ਦੇ ਬਲੌਕ ਹੋ ਚੁੱਕੇ ਨੇ। ਗੁਰਦੁਆਰਾ ਸਾਹਿਬ ਪਾਣੀ ਭਰ ਚੁੱਕਿਆ ਜੀ ਪਿੱਛੋਂ ਦੀ। ਸਕੂਲ ਦੇ ਵਿੱਚ ਪਾਣੀ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ ਮੌਕੇ ਤੇ। ਇਹ ਲਗਾਤਾਰ ਸਾਡੇ 2009 ਤੋਂ ਪਾਣੀ ਆ ਰਿਹਾ ਜੀ। ਪਾਣੀ ਆ ਰਿਹਾ ਇੱਧਰੋਂ ਬਾਂਦਰਾਂ ਵਾਲੀ ਛੰਨਾ, ਬਾਗੜੀਆਂ ਦਾ ਸਾਰਾ ਪਾਣੀ ਆ ਕੇ ਉਰੇ ਆ ਕੇ ਸਾਡੇ ਡੰਪ ਬਣ ਜਾਂਦਾ।
ਕੀ ਪ੍ਰਸ਼ਾਸਨ ਤੱਕ ਤੁਸੀਂ ਪਹੁੰਚ ਨਹੀਂ ਕਰੀ? ਕੀ ਪ੍ਰਸ਼ਾਸਨ ਦਾ ਕੀ ਜਵਾਬ ਆ ਤੁਹਾਡਾ?
ਪ੍ਰਸ਼ਾਸਨ ਦੇ ਅਸੀਂ ਅੱਗੇ ਪਹੁੰਚ ਕਰਦੇ ਹਾਂ ਜੀ, ਪਹਿਲਾਂ ਵੀ ਉਹ ਸੜਕਾਂ ਵਢਾ ਜਾਂਦੇ ਨੇ, ਸਾਡਾ ਕੋਈ ਪੱਕਾ ਹੱਲ ਨਹੀਂ ਹੁੰਦਾ, ਕੋਈ ਸੈਂਪਲ ਵਗੈਰਾ ਨਹੀਂ ਪੱਕੇ ਪੈਂਦੇ।
ਜੋ ਆਪਣਾ ਫਸਲਾਂ ਦਾ ਨੁਕਸਾਨ ਹੋਇਆ, ਉਹਦੇ ਬਾਰੇ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਕੋਲ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੀਆਂ ਫਸਲਾਂ ਦੇਖੋ ਜੀ, ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ। ਮਕਾਨ ਡਿੱਗ ਚੁੱਕੇ ਨੇ ਜੀ, ਉਹ ਪਿੱਛੇ ਦੇਖੋ ਸਾਹਮਣੇ ਕੰਧ ਡਿੱਗ ਚੁੱਕੀਆਂ ਨੇ ਜੀ, ਲੋਕਾਂ ਦੀਆਂ ਕੰਧਾਂ ਡਿੱਗਣ ਲੱਗ ਗਈਆਂ ਜੀ ਘਰਾਂ ਦੇ, ਜਿਹੜੇ ਘਰ ਪਾਣੀ ਦੇ ਨੇੜਤਾ ਤੇ ਜਾ ਕੇ।
ਹੋਰ ਕੋਈ ਐਮਐਲਏ ਸਾਹਿਬ ਜਾਂ ਕੋਈ ਲੀਡਰ ਪਿੰਡ ਵਿੱਚ ਪਹੁੰਚਿਆ ਕਿ ਨਹੀਂ ਜੀ?
ਨਹੀਂ।
ਕੋਈ
ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਤੁਹਾਡੇ ਤੱਕ ਕੋਈ ਨਹੀਂ ਪਹੁੰਚ ਕੇ ਕਿਸੇ ਨੇ?
ਕਿਸੇ ਨੇ ਪਹੁੰਚ
ਕਿਸੇ ਨੇ ਕੋਈ ਜਾਇਜ਼ਾ ਨਹੀਂ ਲਿਆ, ਸਰਕਾਰੀ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ, ਐਮਐਲਏ ਕੋਈ?
ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਹਾਲੇ। ਕੱਲ੍ਹ ਉਹਨਾਂ ਨੇ ਪ੍ਰਸ਼ਾਸਨ ਨੇ ਆ ਕੇ ਸੜਕਾਂ ਜ਼ਰੂਰ ਵਢਾਈਆਂ ਨੇ ਜੀ। ਸੀਟਾਂ ਵਾਲਾ ਰੋਡ ਉਹਨਾਂ ਨੇ ਦੋ ਥਾਵਾਂ ਵਢਾਇਆ, ਇੱਕ ਛਤਰੀ ਵਾਲਾ ਰੋਡ ਵਢਾਇਆ, ਉਹਦੇ ਨਾਲ ਪਾਣੀ ਦਾ ਲੈਵਲ ਟੁੱਟਣ ਲੱਗਿਆ ਜੀ, ਨਹੀਂ ਪਿੰਡ ਨੂੰ ਪਾਣੀ ਨੇ ਬਹੁਤ ਜ਼ਿਆਦਾ ਮਾਰ ਕਰਨੀ ਸੀ ਜੀ। ਚੀਮਾ ਰੋਡ, ਸੀਟਾਂ ਤੋਂ ਚੀਮਾ ਰੋਡ ਵੱਢਿਆ ਜੀ ਦੋ ਥਾਵਾਂ, ਉੱਥੋਂ ਜ਼ਰੂਰ ਵੱਢਿਆ ਗਿਆ ਕੱਲ੍ਹ।
ਇਹ ਸਨ ਹਰਦੀਪ ਸਿੰਘ ਜੀ ਭੜੀ ਮਾਨਸਾ ਤੋਂ, ਜੋ ਕਹਿੰਦੇ ਨੇ ਵੀ ਆਪਣੇ ਪਿੰਡ ਵਿੱਚ ਨਾ ਕੋਈ ਪ੍ਰਸ਼ਾਸਨ ਜਾਂ ਕੋਈ ਐਮਐਲਏ, ਕੋਈ ਵੀ ਪਿੰਡ ਦੀ ਸਾਰ ਲੈਣ ਨਹੀਂ ਪਹੁੰਚਿਆ। ਅਸੀਂ ਸਰਕਾਰ ਤੋਂ ਮੰਗ